bhana sidhu ਚੰਗਾ ਜਾਂ ਮਾੜਾ, 2 ਮਿੰਟਾਂ 'ਚ ਤੁਹਾਨੂੰ ਪਤਾ ਲੱਗ ਜੂ। ਧਿਆਨ ਨਾਲ ਗੱਲ ਸੁਣੋ। ਤੁਹਾਡੇ ਚੋਂ ਕੋਈ ਇੱਕ ਬੰਦਾ ਉੱਠ ਖੜੋ ਜਿਹੜਾ ਕਵੇ ਕਿ ਜਿੰਨੇ ਵੀ ਲੋਕਾਂ ਨਾਲ ਠੱਗੀ ਵੱਜੀ ਆ, ਮੈਂ ਉਹਨਾਂ ਦੇ ਪੈਸੇ ਵਾਪਸ ਕਰਾਉਣੇ ਆ ਏਜੰਟਾਂ ਤੋਂ। ਤੁਹਾਡੇ 5, 10, 20, 100, 200 ਵੀਡੀਓ ਵਾਇਰਲ ਹੋਣਗੇ ਕਿ ਇਹ ਬੰਦਾ ਪੈਸੇ ਮੜਵਾਉਂਦਾ, ਚਾਹੇ ਏਜੰਟਾਂ ਨਾਲ ਲੜ ਕੇ, ਝਗੜ ਕੇ, ਧਰਨਾ ਲਾ ਕੇ, ਕੇਸ ਕਰਾ ਕੇ, ਜਿਵੇਂ ਮਰਜ਼ੀ ਮੜਵਾਉਂਦਾ, ਤਾਂ ਤੁਹਾਡੇ ਖਿਲਾਫ ਵੀ ਵੀਡੀਓ ਪੈਣੀਆਂ ਸ਼ੁਰੂ ਹੋ ਜਾਣੀਆਂ। ਚਾਹੇ ਤੁਸੀਂ MP ਆ, ਮੁੱਖ ਮੰਤਰੀ ਆ, ਪ੍ਰਧਾਨ ਮੰਤਰੀ ਆ, ਰਾਸ਼ਟਰਪਤੀ ਆ, ਜੇ ਤੁਸੀਂ ਚੰਗੇ ਆ, ਤੁਹਾਨੂੰ ਮਾੜਾ ਬੋਲਣ ਵਾਲੇ ਲੋਕ ਆਟੋਮੈਟਿਕ ਆ ਜਾਣੇ ਆ। ਤੁਸੀਂ ਪਿੰਡ ਦੇ ਵਿੱਚ ਪਿੰਡ ਦੇ ਸਰਪੰਚ ਨੂੰ ਲਾ ਲਓ, ਅੱਧੋ ਅੱਧੀ ਤਰ੍ਹਾਂ ਦੇ ਲੋਕ ਹੁੰਦੇ ਕਿ ਨਹੀਂ ਹੁੰਦੇ? ਇਵੇਂ ਹੀ ਹੁੰਦਾ। ਜੇ ਤੁਸੀਂ ਇਹ ਚੀਜ਼ ਨੂੰ ਸਿੱਧ ਕਰਨਾ ਨਾ, ਤੁਸੀਂ ਪੂਰੇ ਮਨੋਂ ਸੱਚੇ ਹੋ ਕੇ ਕਿਸੇ ਇੱਕ ਕੰਮ ਮਗਰ ਪੈ ਜਾਓ, ਤੁਹਾਨੂੰ ਸਾਰੇ ਲੋਕਾਂ ਨੇ ਚੰਗੇ ਫਿਰ ਵੀ ਨਹੀਂ ਕਹਿਣਾ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਇਹੀ ਚੀਜ਼ ਹੁੰਦੀ ਆ, ਭੰਡੀ ਕਰਨ ਵਾਲੇ ਵੀ ਆਟੋਮੈਟਿਕ ਆ ਜਾਂਦੇ ਆ। ਇਹ ਬਿਲਕੁਲ ਸਿੰਪਲ ਗੱਲ ਆ। ਤੁਸੀਂ ਆਪਦੇ ਆਪ ਤੇ ਲਾ ਕੇ ਦੇਖੋ, ਤੁਸੀਂ ਕਿਸੇ ਦੇ ਲਈ ਵਿਲਨ ਹੋ ਸਕਦੇ ਆ, ਕਿਸੇ ਦੇ ਲਈ ਹੀਰੋ ਹੋ ਸਕਦੇ ਆ। ਲੋਕਾਂ ਦਾ ਦੇਖਣ ਦਾ ਨਜ਼ਰੀਆ ਅਲੱਗ-ਅਲੱਗ ਆ, ਹਰ ਇੱਕ ਦਾ ਇਹ ਦੁਨੀਆ ਨੂੰ ਸਮਝਣ ਦਾ ਨਜ਼ਰੀਆ ਅਲੱਗ-ਅਲੱਗ ਆ। ਪਹਿਲਾਂ ਤੁਸੀਂ ਆਵਾਜ਼ ਚੁੱਕੋ ਵੀ ਪਿੰਡਾਂ ਦੀਆਂ ਸੜਕਾਂ ਟੁੱਟੀਆਂ, ਵੀਡੀਓ ਬਣਾਉਣਾ ਸ਼ੁਰੂ ਕਰ ਦਿਓ। ਜਿਹੜੇ ਪਿੰਡ ਦੀ ਸੜਕ ਟੁੱਟੀ ਆ, ਕਦੋਂ ਤੋਂ ਟੁੱਟੀ ਆ, ਕਦੋਂ ਤੋਂ ਵੱਟੇ ਪਏ ਆ, ਵੀਡੀਓ ਬਣਾਉਣਾ ਸ਼ੁਰੂ ਕਰ ਦਿਓ। ਇਹਦੇ ਵਿੱਚ ਤੁਸੀਂ ਕਿਸੇ ਦੇ ਪੈਸੇ ਤਾਂ ਨਹੀਂ ਲੈ ਰਹੇ ਨਾ ਕਿਸੇ ਤੋਂ, ਸਿਰਫ ਵੀਡੀਓ ਪਾ ਕੇ ਦਿਖਾ ਰਹੇ ਆ, ਤਾਂ ਵੀ ਤੁਹਾਨੂੰ ਲੋਕ ਮਾੜਾ ਕਹਿਣ ਵਾਲੇ ਆ ਜਾਣੇ ਆ। ਤੁਸੀਂ ਜਿੰਨਾ ਮਰਜ਼ੀ ਚੰਗੇ ਬਣ ਲਓ, ਮਾੜਾ ਕਹਿਣ ਵਾਲੇ ਲੋਕ ਆ ਹੀ ਜਾਂਦੇ ਆ। ਕੋਈ ਵੀ ਬੰਦਾ ਲਾ ਲਓ, ਕਿਸੇ ਵੀ ਧਰਮ ਦਾ ਲਾ ਲਓ, ਅੰਮ੍ਰਿਤਪਾਲ ਸਿੰਘ ਸੀ, ਕਿੰਨੇ ਲੋਕਾਂ ਲਈ ਚੰਗਾ, ਕਿੰਨਿਆਂ ਲਈ ਮਾੜਾ। ਉਹਦੇ ਐਂਟੀ ਬੰਦੇ ਕਿੰਨਿਆਂ ਲਈ ਚੰਗੇ, ਕਿੰਨਿਆਂ ਲਈ ਮਾੜੇ। ਤਾਂ bhana sidhu ਨੇ ਨੋ ਡਾਊਟ ਬਹੁਤ ਲੋਕਾਂ ਦੇ ਪੈਸੇ ਮੁੜਵਾਏ ਆ। ਇਹ ਕੰਮ ਮੈਂ ਕਹਿੰਦਾ ਨਾ, ਤੁਸੀਂ ਕਿਸੇ 5 ਏਜੰਟਾਂ ਤੋਂ ਲੋਕਾਂ ਦੇ ਫਸੇ ਪੈਸੇ ਮੁੜਵਾ ਕੇ ਦਿਖਾ ਦਿਓ। ਜਦੋਂ ਮੁੜਵਾਓਗੇ ਨਾ, ਤੁਹਾਡੀਆਂ ਵੀਡੀਓ ਸਾਹਮਣੇ ਤੋਂ ਕੋਈ ਬਣਾਊਗਾ, ਕੋਈ ਬੋਲ ਕੇ ਬਣਾਊਗਾ, ਠੀਕ ਆ। ਹਰ ਇੱਕ ਬੰਦੇ ਦੇ ਕੋਈ ਨਾ ਕੋਈ ਨੈਗੇਟਿਵ ਪੁਆਇੰਟ ਕੋਈ ਨਾ ਕੋਈ ਲੱਭ ਲੈਂਦਾ ਗਾ। ਤੁਸੀਂ ਕਿਸੇ ਨਾਲ ਬਹਿਸ ਕਰੋਗੇ, ਉੱਥੋਂ ਕੋਈ ਨਾ ਕੋਈ ਇਹੋ ਜਿਹੇ ਸ਼ਬਦ ਤੁਹਾਡੇ ਹੋਣੇ ਆ ਜਿਹੜੇ ਉਹਨਾਂ ਨੇ ਕੈਚ ਕਰਨੇ ਆ, ਠੀਕ ਆ। ਮੈਂ ਬਾਹਲੀ ਡਿਟੇਲ ਨਹੀਂ ਜਾਣਾ ਚਾਹੁੰਦਾ ਗਾ, ਮੈਂ ਤੁਹਾਨੂੰ ਇਹ ਦੱਸਿਆ ਇੱਕ ਐਗਜ਼ਾਮਪਲ ਦੇ ਤੌਰ 'ਤੇ ਵੀ ਤੁਸੀਂ ਜੇ ਮਾੜਾ ਕਹਿੰਦੇ ਆ ਨਾ, ਤੁਸੀਂ ਚੰਗੇ ਬਣ ਕੇ ਦਿਖਾ ਦਿਓ। ਕੋਈ ਇੱਕ ਬੰਦਾ ਜਿਹਨੂੰ ਸਿਰਫ ਤੇ ਸਿਰਫ ਲੋਕ ਚੰਗਾ ਕਹਿੰਦੇ ਹੋਣ ਪੂਰੀ ਦੁਨੀਆ ਦੇ ਵਿੱਚ, ਇੱਕ ਦਿਖਾ ਦਿਓ।
ਲੋਕ ਤਾਂ ਇੱਕ ਦੂਜੇ ਦੇ ਧਰਮਾਂ ਨੂੰ, ਰੱਬਾਂ ਨੂੰ, ਪੈਗੰਬਰਾਂ ਨੂੰ ਨਹੀਂ ਚੰਗਾ ਕਹਿੰਦੇ ਗੇ। ਉਹ ਉਹਨਾਂ ਲਈ ਚੰਗੇ ਆ ਜਿਨ੍ਹਾਂ ਦੇ ਧਰਮ 'ਚ ਆ। ਦੂਜੇ ਉਹਦੀਆਂ ਗਾਲਾਂ ਕੱਢਦੇ, ਉਹਨਾਂ ਦੀਆਂ ਫੋਟੋਆਂ ਐਡਿਟ ਕਰਦੇ ਆ। ਹੋਰ ਤੁਸੀਂ ਕਿਹਨੂੰ ਚੰਗਾ ਕਹੋਗੇ? ਮੇਰਾ ਖਿਆਲ ਆ ਜਿਹੜੀ ਗੱਲ ਮੈਂ ਰੱਖਣੀ ਚਾਹੁੰਦਾ ਸੀ, ਸ਼ਾਇਦ ਤੁਸੀਂ ਸਮਝ ਗਏ ਹੋਵੋਗੇ। ਠੀਕ ਇਸੇ ਤਰ੍ਹਾਂ ਇਹ ਵੀਡੀਓ ਬਹੁਤ ਲੋਕਾਂ ਨੂੰ ਚੰਗੀ ਲੱਗੂ, ਬਹੁਤਿਆਂ ਨੂੰ ਬਹੁਤ ਮਾੜੀ ਲੱਗੂਗੀ। ਇਹ ਦੁਨੀਆ ਇਸੇ ਤਰ੍ਹਾਂ ਹੀ ਆ, ਇਸੇ ਤਰ੍ਹਾਂ ਸੀ, ਹੈ ਤੇ ਰਹੂਗੀ। ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਵਿੱਚ। ਤੁਸੀਂ ਦੇਖ ਰਹੇ ਆ Punjabi status Guru.